ਸਾਡੇ ਜੋ ਧਾਰਮਿਕ ਲੀਡਰ ਹਨ ਜਾਂ ਪ੍ਰਚਾਰਕ ਸਾਹਿਬਾਨ ਹਨ ਕਈ, ਉਹ Khalistan ਦੇ ਨਾਮ ਤੇ ਸਾਡੇ ਸਿੱਖਾਂ ਦੇ ਇਮੋਸ਼ਨਸ ਦੇ ਨਾਲ ਖੇਡਦੇ ਹਨ। ਉਹ ਸਾਰੀਆਂ ਸਮੱਸਿਆਵਾਂ ਦਾ ਹੱਲ Khalistan ਨੂੰ ਦੱਸਦੇ ਹਨ ਕਿ ਸਾਨੂੰ Khalistan ਲੈਣਾ ਚਾਹੀਦਾ ਹੈ, ਲੇਕਿਨ ਜਿਹੜੀ ਬੇਸਿਕ ਚੀਜ਼ ਹੈ ਜਾਂ ਬੇਸਿਕ ਗੱਲ ਹੈ, ਉਹ ਦੱਸਦੇ ਨਹੀਂ ਹਨ ਕਿ ਇਹ Khalistan ਲੈਣਾ ਕਿਸ ਤਰ੍ਹਾਂ ਹੈ, ਕਿਸ ਦੀ ਲੀਡਰਸ਼ਿਪ ਦੇ ਵਿੱਚ ਲੈਣਾ ਹੈ। ਕਈ ਜਿਹੜੇ ਨੈਰੇਟਿਵ ਹਨ, ਉਹ ਸਾਨੂੰ ਸੁਣਨ ਨੂੰ ਮਿਲਦੇ ਹਨ, ਵੇਖਣ ਨੂੰ ਮਿਲਦੇ ਹਨ ਕਿ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ Khalistan ਲੈ ਸਕਦੇ ਹਾਂ। ਲੇਕਿਨ ਜਦੋਂ ਦੋਸਤੋ ਇਸ ਗੱਲ ਨੂੰ ਅਸੀਂ ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਸੋਚਾਂਗੇ, ਤਾਂ ਭਾਵਨਾਤਮਕ ਰੂਪ ਦੇ ਵਿੱਚ ਜਾਂ ਇਮੋਸ਼ਨਲੀ ਤਾਂ ਇਹ ਗੱਲ ਬੜੀ ਚੰਗੀ ਲੱਗਦੀ ਹੈ, ਸੁਣਨ ਨੂੰ ਇਹ ਗੱਲ ਬੜੀ ਚੰਗੀ ਲੱਗਦੀ ਹੈ, ਲੇਕਿਨ ਜਦੋਂ ਅਸੀਂ ਫੈਕਟ ਦੇ ਆਧਾਰ ਤੇ ਇਸ ਨੂੰ ਚੈੱਕ ਕਰਦੇ ਹਾਂ, ਫਿਰ ਇਹ ਗੱਲ ਫਿੱਟ ਨਹੀਂ ਬੈਠਦੀ। ਦੇਖੋ, ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਨੋ ਡਾਊਟ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਹਨ, ਗਿਆਨ ਦਾ ਅਸੀਮ ਭੰਡਾਰ ਹਨ। ਲੇਕਿਨ ਇੱਕ ਗੱਲ ਹੋਰ ਚੇਤੇ ਰੱਖਣ ਵਾਲੀ ਹੈ ਕਿ ਗੁਰੂ ਗ੍ਰੰਥ ਸਾਹਿਬ ਕੋਈ ਸਰੀਰ ਨਹੀਂ ਹੈ ਤੇ ਕੁਝ ਚੀਜ਼ਾਂ, ਕੁਝ ਗੱਲਾਂ ਐਸੀਆਂ ਹੁੰਦੀਆਂ ਹਨ ਜੋ ਸ਼ਰੀਰਾਂ ਦੇ ਰਾਹੀਂ ਹੀ ਸੰਭਵ ਹੁੰਦੀਆਂ ਹਨ। ਉਹਦੇ ਵਾਸਤੇ ਇੱਕ ਬਾਡੀ ਸਟਰਕਚਰ ਚਾਹੀਦਾ ਹੁੰਦਾ ਹੈ। ਫਾਰ ਐਗਜ਼ਾਮਪਲ, ਮੰਨ ਲਓ Khalistan ਮਿਲ ਗਿਆ, ਠੀਕ ਹੈ। ਹੁਣ ਅਸੀਂ ਸਾਰੇ ਜਾਣਦੇ ਹਾਂ ਕਿ ਬਈ ਇੱਕ ਦੇਸ਼ ਤੇ ਦੂਜੇ ਦੇਸ਼ ਦੇ ਨਾਲ ਕਈ ਤਰ੍ਹਾਂ ਦੇ ਡਿਪਲੋਮੈਟਿਕ ਰਿਲੇਸ਼ਨਸ ਹੁੰਦੇ ਹਨ, ਪੋਲੀਟੀਕਲ ਰਿਲੇਸ਼ਨਸ ਹੁੰਦੇ ਹਨ, ਫਾਈਨੈਂਸ਼ੀਅਲ ਰਿਲੇਸ਼ਨ ਹੁੰਦੇ ਹਨ। ਇੱਕ ਦੇਸ਼ ਦੇ ਡਿਪਲੋਮੈਟ ਦੂਜੇ ਦੇਸ਼ ਵਿੱਚ ਆਉਂਦੇ ਹਨ, ਦੂਜੇ ਦੇਸ਼ ਦੇ ਡਿਪਲੋਮੈਟ ਪਹਿਲੇ ਦੇਸ਼ ਦੇ ਵਿੱਚ ਆਉਂਦੇ ਹਨ, ਠੀਕ ਹੈ ਜੀ। ਹੁਣ ਮੰਨ ਲਓ ਕਿਸੇ ਦੇਸ਼ ਦਾ ਡਿਪਲੋਮੈਟ ਕੋਈ ਆਂਦਾ ਹੈ, ਕੋਈ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਕੋਈ ਵੀ ਆਂਦਾ ਹੈ, ਉਹ ਸਾਡੇ ਇਸ ਦੇਸ਼ ਦੇ ਵਿੱਚ, ਜਿਸ ਨੂੰ ਅਸੀਂ Khalistan ਦਾ ਨਾਮ ਦਿੰਦੇ ਹਾਂ, ਵੀ ਉੱਥੇ ਆਵੇਗਾ ਤੇ ਉਹਦੇ ਨਾਲ ਅੱਗੇ ਗੱਲਬਾਤ ਕੌਣ ਕਰੇਗਾ? ਹੁਣ ਤੁਸੀਂ ਆਖੋ ਵੀ ਅੱਗੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰੱਖ ਦਿਆਂਗੇ, ਕੋਈ ਅੱਲਾ ਕਰ ਗੱਲਾਂ, ਉਹ ਤਾਂ ਪੋਸੀਬਲ ਹੀ ਨਹੀਂ ਹੈ। ਉਹਦੇ ਵਾਸਤੇ ਦੇਖੋ, ਬੰਦੇ ਨਾਲ ਗੱਲ ਕਰਨ ਦੇ ਲਈ ਬੰਦਾ ਚਾਹੀਦਾ ਹੈ ਤੇ ਇਸ ਟਾਈਮ ਸਾਡੇ ਕੋਲ ਐਸਾ ਕਿਹੜਾ ਬੰਦਾ ਹੈ ਜਿਸ ਦੀ ਲੀਡਰਸ਼ਿਪ ਦੇ ਵਿੱਚ ਅਸੀਂ ਇਹ ਸਾਰਾ ਕੰਮ ਕਰ ਸਕਦੇ ਹਾਂ? ਤੁਸੀਂ ਕਿਹੜੇ ਪੰਜ ਬੰਦੇ ਐਸੇ ਨਾਮ ਦੱਸ ਸਕਦੇ ਹੋ ਜਿਨ੍ਹਾਂ ਨੂੰ ਤੁਸੀਂ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਡਿਫੈਂਸ ਮਿਨਿਸਟਰੀ ਜਾਂ ਜਿਹੜੇ ਵੱਡੇ ਵੱਡੇ ਜਿਹੜੇ ਮੇਨ ਪੋਸਟ, ਇਹੀ ਇਹੀ ਚਾਰ ਪੰਜ ਮੇਨ ਪੋਸਟਾਂ ਹੁੰਦੀਆਂ ਨੇ ਪ੍ਰਾਈਮ ਮਿਨਿਸਟਰ ਦੀ, ਪ੍ਰੈਜ਼ੀਡੈਂਟ ਦੀ, ਹੋਮ ਮਿਨਿਸਟਰ ਦੀ, ਡਿਫੈਂਸ ਮਿਨਿਸਟਰ ਦੀ ਤੇ ਫਾਈਨੈਂਸ ਮਿਨਿਸਟਰ ਦੀ। ਐਸੇ ਕਿਹੜੇ ਪੰਜ ਲੀਡਰ ਹਨ ਜਿਹੜਾ ਜਿਹੜੇ ਜਿਨ੍ਹਾਂ ਨੂੰ Khalistan ਬਣਨ ਦੇ ਬਾਅਦ ਤੁਸੀਂ ਇਹ ਪੋਸਟਾਂ ਦੇ ਸਕਦੇ ਹੋ? ਕਿਹੜਾ ਭਰੋਸੇਯੋਗ ਸਾਡੇ ਕੋਲ ਲੀਡਰ ਹੈ? ਪੰਜ ਨਾਮ ਕੋਈ ਦੱਸ ਦਿਓ, ਤੁਸੀਂ ਨਹੀਂ ਦੱਸ ਪਾਓਗੇ, ਜਿਨ੍ਹਾਂ ਦੇ ਵਿੱਚ ਆਪਸ ਵਿੱਚ ਵੀ ਕੋਈ ਮਨਮੁਟਾਵ ਨਾ ਹੋਵੇ, ਜਿਹੜੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਦੇ ਹੋਣ। ਇਸ ਟਾਈਮ ਸਾਡੇ ਕੋਲ ਪੰਜ ਲੀਡਰ ਨਹੀਂ ਹਨ। ਗੱਲਾਂ ਸਾਧ ਸੰਗਤ ਕਈ ਵਾਰੀ ਕੌੜੀਆਂ ਲੱਗਦੀਆਂ ਹਨ, ਲੇਕਿਨ ਸਿਆਣੇ ਬੰਦਿਆਂ ਨੇ ਇਸ ਲਈ ਕਿਹਾ ਕਿ ਬਈ ਸੱਚ ਜਿਹੜਾ ਹੈ ਉਹ ਹਮੇਸ਼ਾ ਕੌੜਾ ਹੁੰਦਾ ਹੈ। ਅਸੀਂ ਭਾਵਨਾਤਮਕ ਗੱਲਾਂ ਕਰਕੇ ਆਪਣੇ ਆਪ ਨੂੰ ਹੌਸਲਾ ਦੇ ਲੈਂਦੇ ਹਾਂ, ਦਿਲਾਸਾ ਦੇ ਲੈਂਦੇ ਹਾਂ, ਲੇਕਿਨ ਜਦੋਂ ਫੈਕਚੁਅਲ ਗੱਲ ਕਰਦੇ ਹਾਂ ਤੇ ਕਈ ਵਾਰੀ ਸਾਡੀਆਂ ਗੱਲਾਂ ਜਿਹੜੀਆਂ ਹਨ, ਸਾਡੇ ਇਮੋਸ਼ਨਸ ਟੁੱਟ ਜਾਂਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਦੇ ਹੇਠ ਹਰ ਇੱਕ ਸਿੱਖ ਨੇ ਚੱਲਣਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਲੇਕਿਨ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਜਿਹੜਾ ਇੱਕ ਲੀਡਰ ਹੀ ਕਰ ਸਕਦਾ ਹੈ। ਦੇਖੋ, ਅਸੀਂ ਅਗਰ ਹਿਸਟਰੀ ਦੀ ਗੱਲ ਕਰੀਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਡੈਥ ਜਾਂ ਜੋਤੀ ਜੋਤ ਜਿਹੜੇ ਹਨ, ਉਹ ਸਤਾਰਾਂ ਸੌ ਅੱਠ ਦੇ ਵਿੱਚ ਸਮਾਉਂਦੇ ਹਨ। ਉਸ ਤੋਂ ਬਾਅਦ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖਾਂ ਦਾ ਗੁਰੂ ਥਾਪ ਕੇ ਦੇਹਧਾਰੀ ਗੁਰੂ ਦੀ ਪਰੰਪਰਾ ਨੂੰ ਖਤਮ ਕਰ ਦਿੰਦੇ ਹਨ। ਲੇਕਿਨ ਜਦੋਂ ਉਸ ਤੋਂ ਬਾਅਦ ਖਾਲਸਾ ਰਾਜ ਦੀ ਸਥਾਪਨਾ ਹੁੰਦੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ, ਸਰਪ੍ਰਸਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿੰਦੀ ਹੈ, ਲੇਕਿਨ ਲੀਡਰ ਬਾਬਾ ਬੰਦਾ ਸਿੰਘ ਬਹਾਦਰ ਬਣਦਾ ਹੈ, ਜਿਹੜਾ ਕੌਮ ਦੀ ਅਗਵਾਈ ਕਰਦਾ ਹੈ, ਜੰਗ ਦੇ ਵਿੱਚ ਅੱਗੇ ਹੋ ਕੇ ਲੜਦਾ ਹੈ। ਨਾਲ ਉਹਦੇ ਆਪਣੇ ਇੱਕ ਪੂਰਾ ਗਰੁੱਪ ਹੁੰਦਾ ਹੈ ਜਿਹੜਾ ਉਸ ਸਮੇਂ ਸਿੱਖਾਂ ਨੂੰ ਮੋਟੀਵੇਟ ਕਰਦਾ ਹੈ, ਉਹਦੇ ਵਿੱਚ ਜੋਸ਼ ਭਰਦਾ ਹੈ। ਉਸ ਤੋਂ ਬਾਅਦ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਪੀਰੀਅਡ ਦੇਖ ਲਓ, ਸਰਪ੍ਰਸਤੀ ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਰਹਿੰਦੀ ਹੈ, ਲੇਕਿਨ ਲੀਡਰ ਬਣਦਾ ਹੈ ਮਹਾਰਾਜਾ ਰਣਜੀਤ ਸਿੰਘ। ਉਸ ਤੋਂ ਬਾਅਦ ਤੁਸੀਂ ਚੁਰਾਸੀ ਦਾ ਸਮਾਂ ਦੇਖ ਲਓ, ਚੁਰਾਸੀ ਦੇ ਸਮੇਂ ਦੇ ਵਿੱਚ ਵੀ ਸਰਪ੍ਰਸਤੀ ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿੰਦੀ ਹੈ, ਲੇਕਿਨ ਲੀਡਰ ਬਣਦਾ ਹੈ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ। ਸੋ ਇੱਕ ਲੀਡਰ ਦੀ ਹਰ ਇੱਕ ਕੌਮ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ ਬੜੀ ਅਹਿਮੀਅਤ ਹੁੰਦੀ ਹੈ। ਲੇਕਿਨ ਇਸ ਸਮੇਂ ਸਾਡੇ ਦੇ ਸਾਡੇ punjab ਦੇ ਵਿੱਚ ਜਾਂ ਸਾਡੇ ਸਿੱਖਾਂ ਦੇ ਵਿੱਚ ਐਸਾ ਕਿਹੜਾ ਲੀਡਰ ਹੈ ਜਿਸ ਦੀ ਲੀਡਰਸ਼ਿਪ ਦੇ ਵਿੱਚ ਤੁਸੀਂ khalistan ਲੈ ਸਕਦੇ ਹੋ? ਇੱਥੇ sikh ਹੀ sikh ਦਾ ਵੈਰੀ ਬਣਿਆ ਪਿਆ ਹੈ। ਸਿਆਣਿਆਂ ਨੇ ਬੜਾ ਸੋਹਣਾ ਕਹਿੰਦੇ, ਉਹ ਕਹਿੰਦੇ ਉਹ ਕਹਿੰਦੇ ਨੇ ਕਿ sikh ਜੇ sikh sikh ਨੂੰ ਨਾ ਮਾਰੇ ਤੇ sikh ਕਦੇ ਨਾ ਹਾਰੇ। ਲੇਕਿਨ ਇੱਥੇ ਗੱਲ ਉਲਟੀ ਹੈ, ਇੱਥੇ sikh ਹੀ sikh ਦਾ ਵੈਰੀ ਹੈ। ਇਹ ਜਿਹੜਾ ਇਲੈਕਸ਼ਨਾਂ ਦਾ ਦੌਰ ਆਇਆ, ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਦੇਖੋ, ਇੱਕ ਐਮਪੀ ਦੀ ਜਾਂ ਐਮਐਲਏ ਦੀ ਕੁਰਸੀ ਦੇ ਲਈ ਸਾਡੇ ਜਿਹੜੇ ਲੀਡਰ ਹਨ ਉਹ ਪਾਰਟੀ ਬਦਲਦੇ ਨੇ। ਕਾਂਗਰਸ ਦਾ ਲੀਡਰ ਹੈ ਉਹ ਬੀਜੇਪੀ ਚਲਾ ਗਿਆ, ਬੀਜੇਪੀ ਦਾ ਆਮ ਆਦਮੀ ਚਲਾ ਗਿਆ, ਆਮ ਆਦਮੀ ਦਾ ਅਕਾਲੀ ਦਲ ਵੀ ਚਲਾ ਗਿਆ, ਅਕਾਲੀ ਦਲ ਦਾ ਮੁੜ ਕੇ ਆਮ ਆਦਮੀ ਚਲਾ ਗਿਆ। ਇੱਕ ਐਮਪੀ ਦੀ ਕੁਰਸੀ ਦੇ ਲਈ ਸਾਡੇ ਲੀਡਰ ਜਿਹੜੇ ਹਨ ਉਹ ਇੰਨਾ ਤਰਲੋ ਮੱਛੀ ਹਨ। ਤੇ ਤੁਸੀਂ ਜਦੋਂ khalistan ਦੀ ਗੱਲ ਕਰਦੇ ਹੋ, ਉਹਦੇ ਵਾਸਤੇ ਇੱਕ ਲੀਡਰ ਵਾਸਤੇ ਇੱਕ ਜਜ਼ਬਾ ਚਾਹੀਦਾ ਹੈ, ਜੁਰਤ ਚਾਹੀਦੀ ਹੈ, ਹੌਸਲਾ ਚਾਹੀਦਾ ਹੈ ਕਿ ਵੀ ਆਪਣੇ ਨਿੱਜੀ ਸਵਾਰਥਾਂ ਨੂੰ ਪਿੱਛੇ ਰੱਖ ਕੇ ਤੇ ਜਿਹੜੇ ਸਾਡੀ ਪ੍ਰਜਾ ਹੈ ਜਾਂ ਜਿਹੜੇ ਸਾਡੇ ਲੋਕ ਹਨ ਉਹਨਾਂ ਦੇ ਹਿੱਤਾਂ ਦੇ ਲਈ ਗੱਲ ਕਰੀਏ। ਲੇਕਿਨ ਇੱਥੇ ਇਸ ਟਾਈਮ ਕਿਹੜਾ ਲੀਡਰ ਹੈ ਜਿਹੜਾ ਆਪਣੇ ਹਿੱਤਾਂ ਨੂੰ ਛੱਡ ਕੇ ਤੇ ਜਨਤਾ ਦੇ ਹਿੱਤਾਂ ਦੀ ਗੱਲ ਕਰਦਾ ਹੈ? ਸੋ ਦੋਸਤੋ, ਇਮੋਸ਼ਨਲੀ ਇਹ ਗੱਲਾਂ ਬਹੁਤ ਅੱਛੀਆਂ ਲੱਗਦੀਆਂ ਹਨ, ਸੁਣਨ 'ਚ ਬਹੁਤ ਚੰਗੀਆਂ ਲੱਗਦੀਆਂ ਹਨ, ਲੇਕਿਨ ਫੈਕਟ ਦੇ ਆਧਾਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਗੱਲਾਂ ਜਿਹੜੀਆਂ ਹਨ ਇਹ ਫਿੱਟ ਨਹੀਂ ਬੈਠਦੀਆਂ। ਸੋ ਇਹ ਸਾਡੇ ਸਿੱਖਾਂ ਦੀ ਇੱਕ ਬੜੀ ਟ੍ਰੈਜੇਡੀ ਹੈ ਕਿ ਬਈ ਅਸੀਂ ਨਾ ਭੋਲੇ ਬੜੇ ਹਾਂ, ਅਸੀਂ ਇਮੋਸ਼ਨਲ ਬੜੀ ਜਲਦੀ ਹੋ ਜਾਂਦੇ ਹਾਂ। ਸੋ ਇਮੋਸ਼ਨਲਿਟੀ ਆਪਣੀ ਜਗ੍ਹਾ ਹੈ, ਫੈਕਟਸ ਆਪਣੀ ਜਗ੍ਹਾ ਹਨ। ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਅਸੀਂ ਕਿਸੇ ਗੱਲ ਨੂੰ ਅਸੀਂ ਵਿਚਾਰਦੇ ਹਾਂ ਤੇ ਭਾਵਨਾਵਾਂ ਨੂੰ ਥੋੜਾ ਪਿੱਛੇ ਰੱਖ ਕੇ ਤੇ ਤੱਥਾਂ ਨੂੰ ਜਿਹੜਾ ਹੈ ਉਹ ਅੱਗੇ ਰੱਖਿਆ ਕਰੀਏ, ਫਿਰ ਹੀ ਕੋਈ ਗੱਲ ਜਿਹੜੀ ਹੈ ਸਾਨੂੰ ਸਹੀ ਤਰੀਕੇ ਦੇ ਨਾਲ ਸਮਝ ਆਵੇਗੀ। ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਵੀ ਆਈ ਹੋਵੇਗੀ, ਕਿਉਂਕਿ ਗੱਲਾਂ ਕਈ ਵਾਰੀ ਕੌੜੀਆਂ ਹੁੰਦੀਆਂ ਹਨ, ਲੱਗਦੀਆਂ ਹਨ, ਲੇਕਿਨ ਫੈਕਟਸ ਜਦੋਂ ਅਸੀਂ ਦੇ ਆਧਾਰ ਤੇ ਅਸੀਂ ਗੱਲ ਕਰਦੇ ਹਾਂ ਤੇ ਫਿਰ ਸਿਆਣਿਆਂ ਨੂੰ ਉਹੀ ਗੱਲ ਯਾਦ ਆਉਂਦੀ ਹੈ ਕਿ ਬਈ ਸੱਚ ਜਿਹੜਾ ਹੈ ਉਹ ਕੌੜਾ ਹੀ ਹੁੰਦਾ। ਸ਼ੁਕਰੀਆ, ਧੰਨਵਾਦ।